ਇੱਕ ਨਾ ਜੀ ਸਾਨੂੰ ਥੋੜਾ ਜਿਹਾ ਮਤਲਬ ਗਿਲਾ ਵੀ ਕਹਿ ਸਕਦੇ ਆ ਤੇ ਥੋੜਾ ਜਿਹਾ ਮਨ ਸਾਡਾ ਦੁਖੀ ਵੀ ਆ ਵੀ ਪਿਛਲੇ ਸਾਲ ਅਸੀਂ ਦੋ ਹਜ਼ਾਰ ਚੌਵੀ ਚ ਆਪਾਂ ਅਹ ਕਹਿ ਲਓ ਵੀ ਜੂਨ ਦੇ ਵਿੱਚ ਨਾ ਸਾਡੇ ਮਨ ਦੇ ਵਿੱਚ ਸਾਰੇ ਮਤਲਬ ਦਸ ਪੰਦਰਾਂ ਨੌਜਵਾਨਾਂ ਦੇ, ਸਾਰੇ ਤੇਜੀ ਹੋਣੀ, ਗਗਨਦੀਪ ਹੋਣੀ ਤੇ ਹੋਰ ਸਾਡੇ ਨਾਲ ਸੀਗੇ ਦਸ ਪੰਦਰਾਂ ਮੁੰਡੇ, ਅਸੀਂ ਇੱਕ ਹਰਿਆਲੀ ਕਲੱਬ ਬਣਾਇਆ ਸੀਗਾ ਵੀ ਪੱਖੋਵਾਲ ਪਿੰਡ ਦੇ ਵਿੱਚ ਹਰ ਇੱਕ ਘਰ ਦੇ ਅੱਗੇ ਇੱਕ ਰੁੱਖ ਲਾਈਏ। ਆਪਾਂ ਇਹ ਸੋਚ ਕੇ ਹੀ ਸ਼ੁਰੂਆਤ ਕਰੀ ਸੀਗੀ ਵੀ ਹਰ ਇੱਕ ਘਰ ਦੇ ਅੱਗੇ ਇੱਕ ਰੁੱਖ ਲਾਈਏ ਤੇ ਬਾਕੀ ਸਾਰੇ ਰਸਤਿਆਂ ਦੇ ਉੱਪਰ ਰੁੱਖ ਲਾਈਏ। ਪਰ ਜਿੰਨੀ ਸਾਨੂੰ ਉਮੀਦ ਸੀਗੀ ਵੀ ਸਾਨੂੰ ਸਹਿਯੋਗ ਮਿਲੂਗਾ, ਉਹ ਸਾਨੂੰ ਸਹਿਯੋਗ ਮਿਲਿਆ ਨਹੀਂਗਾ, ਜਿਸ ਕਰਕੇ ਉਹ ਕੰਮ ਉੱਥੇ ਹੀ ਸਾਡਾ ਮਤਲਬ ਇਹ ਕਹਿ ਲਓ ਵੀ ਬੰਦ ਹੋ ਗਿਆ। ਤੇ ਸਾਨੂੰ ਕਿਸੇ ਮਤਲਬ ਜਿੰਨੀ ਉਮੀਦ ਰੱਖੀ ਸੀ ਅਸੀਂ ਵੀ ਸਾਨੂੰ ਸਹਿਯੋਗ ਦੇਣਗੇ ਸੱਜਣ ਮਿੱਤਰ, ਦਿੱਤਾ ਨਹੀਂਗਾ। ਤੇ ਜਿਹੜੇ ਅਸੀਂ ਪੰਜਾਹ ਪੰਜਾਹ ਹੋਣਗੇ ਆਪਣੇ, ਸੱਠ ਸੱਠ ਰੁੱਖ ਕਹਿ ਸਕਦੇ ਹਾਂ ਅਸੀਂ, ਗਿਣ ਵੀ ਗਿਣ ਵੀ ਲਿਓ ਵੀ ਸੱਠ ਰੁੱਖ ਦੇ ਕਰੀਬ ਨੇ ਜਿਹੜੇ ਅਸੀਂ ਤ- ਮਤਲਬ ਲਾਏ।
ਹੋਣਗੇ ਪੰਜਾਹ ਸੱਠ ਹੈਗੇ ਆ।
ਤੇ ਅੱਜ ਖੁਸ਼ੀ ਹੁੰਦੀ ਹੈ ਵੀ ਉਹ ਕਾਮਯਾਬ ਵੀ ਨੇ, ਬਹੁਤ ਸੰਭਾਲੇ ਨੇ ਸਾਰੇ ਮੁੰਡਿਆਂ ਨੇ ਰਲ ਮਿਲ ਕੇ ਮਤਲਬ ਪੂਰਾ, ਕਿਉਂਕਿ ਇਹਨਾਂ ਨੂੰ ਦਸ ਪੰਦਰਾਂ ਦਿਨੀ ਪਾਣੀ ਦੀ ਜ਼ਰੂਰਤ ਹੁੰਦੀ ਹੈ ਜੀ ਰੁੱਖਾਂ ਨੂੰ, ਫੇਰ ਚੱਲਦੇ ਨੇ। ਤਿੰਨ ਸਾਲਾਂ ਬਾਅਦ ਜਾ ਕੇ ਤਾਂ ਆਪਾਂ ਪਾਣੀ ਬੰਦ ਕਰ ਸਕਦੇ ਹਾਂ ਮਤਲਬ, ਪਰ ਤਿੰਨ ਸਾਲ ਤੱਕ ਪਾਣੀ ਦੇਣਾ ਬਹੁਤ ਜ਼ਰੂਰੀ ਆ, ਜਿਹਦੇ ਵਿੱਚ ਵੱਡਾ ਯੋਗਦਾਨ ਜਿਹੜਾ ਗਗਨਦੀਪ ਦਾ, ਮੇਰਾ ਭਤੀਜਾ, ਆਪਣੇ ਤੇਜੀ ਵੀਰ, ਇਹਨਾਂ ਦਾ ਜ਼ਿਆਦੇ ਆ। ਤੇ ਇਹਨਾਂ ਨੇ ਮਤਲਬ ਬਾਲਟੀਆਂ ਚੱਕ ਚੱਕ ਕੇ ਵੀ ਪਾਣੀ ਪਾਉਂਦੇ ਨੇ ਇਹ। ਤੇ ਬਾਕੀ ਹੋਰ ਵੀ ਚਲੋ ਇੱਧਰ ਮੈਂ ਸ਼ਾਇਦ ਪਤਾ ਨਹੀਂ ਵੀ ਮੁੰਡੇ ਜਿਵੇਂ ਸੁੱਖੇ ਹੋਣੀ ਨੇ, ਹੋਰ ਨੇ ਆਪਣੇ ਵਿਕਾਸ ਹੋਣੀ, ਉਹ ਵੀ ਪ- ਪਾਣੀ ਪਾਉਂਦੇ ਹੋਣਗੇ, ਠੀਕ ਹੈ ਜੀ। ਤੇ ਪਰ ਜਿਵੇਂ ਸਾਨੂੰ ਪਿੰਡ ਦੇ ਵਿੱਚ ਉਮੀਦ ਸੀਗੀ ਵੀ ਸਾਨੂੰ ਸਹਿਯੋਗ ਮਿਲੂਗਾ, ਕਿਉਂਕਿ ਪੈਸਿਆਂ ਦੀ ਵੀ ਜ਼ਰੂਰਤ ਹੁੰਦੀ ਹੈ ਇਹੋ ਜਿਹੇ ਕੰਮਾਂ ਦੇ ਵਿੱਚ, ਤੇ ਉਹ ਨਹੀਂ ਮਿਲਿਆ। ਇਹ ਤੇ ਖਰਚਾ ਬਹੁਤ ਆਉਂਦਾ ਸੀ, ਇੱਕ ਗਾਰਡ ਤੇ ਤਕਰੀਬਨ ਇਹ ਚੌਦਾਂ ਪੰਦਰਾਂ ਸੌ ਦੇ ਵਿੱਚ ਪੈਂਦਾ ਸੀ, ਤੇ ਸੌ ਡੇਢ ਸੌ ਦਾ ਇਹ ਲਾ ਲਓ ਰੁੱਖ ਤੁਸੀਂ, ਤੇ ਪੰਦਰਾਂ ਸੌ ਦੇ ਵਿੱਚ ਇੱਕ ਪੌਦਾ ਲੱਗਦਾ ਸੀਗਾ। ਸੋ ਇਸ ਕਰਕੇ ਅੱਜ ਮਨ ਚ ਆਇਆ ਸੀ ਵੀ ਯਾਰ ਜੇ ਕਿਤੇ ਸਾਨੂੰ ਸਹਿਯੋਗ ਥੋੜਾ ਜਿਹਾ ਹੋਰ ਮਿਲ ਜਾਂਦਾ ਤਾਂ ਅਸੀਂ ਸਾਰੇ ਪਿੰਡ ਦੇ ਵਿੱਚ ਸਾਰੇ ਰਾਹਾਂ ਦੇ ਉੱਪਰ ਰੁੱਖ ਲਾਉਣੇ ਸੀਗੇ। ਤੇ ਹੋਰ ਪਾਸੇ ਅਸੀਂ ਦੇਖਦੇ ਹਾਂ, ਆਪਾਂ ਬਹੁਤ ਉਹ ਕਰਦੇ ਹਾਂ ਤੇ ਦਾਨ ਪੁੰਨ ਵੀ ਅਸੀਂ ਬਹੁਤ ਕਰਦੇ ਹਾਂ ਹੋਰ ਜਗ੍ਹਾ ਤੇ ਮਤਲਬ, ਪਰ ਸਭ ਤੋਂ ਵੱਡੀ ਜ਼ਰੂਰਤ ਸਾਨੂੰ ਰੁੱਖਾਂ ਦੀ ਆ, ਜਿਨ੍ਹਾਂ ਨੇ ਸਾਨੂੰ ਆਕਸੀਜਨ ਦੇਣੀ ਆ। ਸਾਡੇ ਪੰਜਾਬ ਦੇ ਵਿੱਚ ਬੱਤੀ ਪਰਸੈਂਟ ਰਕਬੇ ਤੇ ਜ਼ਰੂਰੀ ਨੇ ਰੁੱਖ, ਜਿਹੜੇ ਕਿ ਸਿਰਫ ਪੰਜ ਪਰਸੈਂਟ ਰਕਬੇ ਤੇ ਰੁੱਖ ਰਹਿ ਗਏ, ਪੰਜ ਪਰਸੈਂਟ। ਸੋ ਭਰਾਵੋ, ਇਹ ਤੇ ਸੋਚਣ ਦੀ ਲੋੜ ਆ, ਜ਼ਰੂਰਤ ਆ, ਸਾਨੂੰ ਆਕਸੀਜਨ ਦੀ ਲੋੜ ਆ। ਅਸੀਂ ਖੇਡਾਂ ਕਰਾਉਨੇ ਆ, ਜਿਹੜੇ ਖਿਡਾਰੀ ਨੇ, ਜੇ ਖਿਡਾਰੀਆਂ ਨੂੰ ਅਸੀਂ ਵਧੀਆ ਵਾਤਾਵਰਨ ਨਹੀਂ ਦੇ ਸਕਾਂਗੇ, ਵਧੀਆ ਮਾਹੌਲ ਨਹੀਂ ਦੇਵਾਂਗੇ, ਸਾਫ਼ ਹਵਾ ਨਹੀਂ ਦੇਵਾਂਗੇ ਖਿਡਾਰੀਆਂ ਨੂੰ, ਫਿਰ ਅਸੀਂ ਖੇਡਾਂ ਦੇ ਵਿੱਚ ਵੀ ਕਿਵੇਂ ਮੱਲਾਂ ਮਾਰਨਗੇ ਸਾਡੇ ਖਿਡਾਰੀ? ਸੋ ਇਸ ਕਰਕੇ ਇੱਧਰ ਧਿਆਨ ਦੇਵੋ ਭਰਾ ਬਣ ਕੇ। ਆਉਣ ਵਾਲੇ ਸਮੇਂ 'ਚ ਮੇਰੀ ਬੇਨਤੀ ਆ, ਪੰਚਾਇਤ ਨੂੰ ਵੀ ਬੇਨਤੀ ਆ ਵੀ ਹੰਬਲਾ ਮਾਰੋ ਯਾਰ, ਮਤਲਬ ਪਿੰਡ ਦੇ ਵਿੱਚ ਰੁੱਖ ਲਾਵੋ, ਘੱਟੋ ਘੱਟ ਇੱਕ ਘਰ ਦੇ ਅੱਗੇ ਇੱਕ ਰੁੱਖ ਜ਼ਰੂਰ ਹੋਵੇ ਮਤਲਬ, ਠੀਕ ਹੈ ਜੀ, ਇੱਕ ਘਰ ਦੇ ਅੱਗੇ ਇੱਕ ਰੁੱਖ ਜ਼ਰੂਰ ਹੋਵੇ ਤਾਂ ਕਿ ਆਪਣਾ ਜਿਹੜਾ ਪਿੰਡ ਆ ਪੂਰਾ ਦੇਖੋ ਕਿੰਨਾ ਵਧੀਆ ਲੱਗੂ ਜੇ ਇੱਕ ਘਰ ਦੇ ਅੱਗੇ ਇੱਕ ਰੁੱਖ ਹੋਵੇ। ਧੰਨਵਾਦ ਜੀ।